दोस्तों, मैं Rajesh sharma Basant ritu YouTube channel से ਇੱਕ ਵਾਰੀ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਮੈਂ ਇਸ ਵੇਲੇ ਤ੍ਰਿਪੜੀ ਟਾਊਨ ਪਟਿਆਲਾ ਵਿਖੇ ਹਾਂ ਔਰ ਜਿੱਥੇ ਕਿ ਬਾਜ਼ਾਰ ਬਹੁਤ ਸਜੇ ਹੋਏ ਨੇ। ਕੱਲ ਰਾਖੀ ਦਾ ਦਿਨ ਹੈ, ਤਿਉਹਾਰ ਹੈ, ਬੜਾ ਪਵਿੱਤਰ ਦਿਨ ਹੈ ਕੱਲ ਰਾਖੀ ਦਾ। ਔਰ ਉਸ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਤ੍ਰਿਪੜੀ ਦਾ ਜਿਹੜਾ ਬਾਜ਼ਾਰ ਹੈ, ਇਹਦੀ ਰੌਣਕਾਂ ਵਿਖਾਉਣ ਲੱਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੜਾ ਪਿਆਰਾ ਜਿਹਾ ਦ੍ਰਿਸ਼ ਦਿਖਾ ਦੇਵਾਂ। ਇਹ ਲਿਖਿਆ ਇਸ ਜੰਗਲੇ ਤੇ ਸ੍ਰੀ ਰਾਧੇ Basant ritu ਕਲੱਬ ਤ੍ਰਿਪੜੀ ਪਟਿਆਲਾ। ਦੋਸਤੋ, Basant ritu ਕਲੱਬ ਨੇ ਇਹ ਜਿਹੜੀ ਡੇਢ ਡੇਢ ਦੋ ਕਿਲੋਮੀਟਰ ਦੀ ਰੋਡ ਹੈ, ਇਸ 'ਤੇ ਇਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਕੀਤਾ ਔਰ ਪੌਦੇ ਲਗਾਏ ਨੇ। ਔਰ ਅਸੀਂ ਇਸ ਪਾਵਨ ਜਿਹੜੀ ਸ਼ਾਮ ਹੈ, ਜਿਹੜੀ ਕੱਲ੍ਹ ਰਾਖੀ ਹੈ ਔਰ ਅੱਜ ਸ਼ਾਮ ਨੂੰ ਅਸੀਂ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਆਓ ਲੋਕੋ, ਤੁਸੀਂ ਵੀ ਆਪਣੇ ਜੀਵਨ 'ਚ ਪੌਦੇ ਲਗਾਓ, ਵਾਤਾਵਰਨ ਬਚਾਓ ਔਰ ਵਾਤਾਵਰਨ ਬਚਾ ਕੇ ਆਉਣ ਵਾਲੀ ਨਸਲਾਂ ਲਈ ਬਹੁਤ ਵਧੀਆ ਸ਼ੁੱਧ ਵਾਤਾਵਰਨ ਔਰ ਸ਼ੁੱਧ ਪਾਣੀ ਪਾਣੀ ਛੱਡ ਛੱਡਣਾ ਸਾਡਾ ਧਰਮ ਬਣਦਾ, ਸਾਡਾ ਫਰਜ਼ ਬਣਦਾ ਹੈ। ਆਓ ਤੁਹਾਨੂੰ ਹੁਣ ਵਿਖਾਉਂਦੇ ਹਾਂ ਤ੍ਰਿਪੜੀ ਦਾ ਦ੍ਰਿਸ਼। ਇਹ ਤ੍ਰਿਪੜੀ ਬਾਜ਼ਾਰ ਹੈ ਜਿਹੜਾ ਕਿ ਬਿਲਕੁਲ ਇਸ ਟਾਈਮ ਸਜਿਆ ਪਿਆ ਹੈ ਔਰ ਲੋਕ ਖਚਾ ਖਚ ਰਾਖੀ ਦੀ ਇਸ ਤਿਉਹਾਰ ਦੀ ਜਿਹੜੀ ਖਰੀਦਦਾਰੀ ਕਰ ਰਹੇ ਨੇ। ਕੱਪੜੇ ਦੀਆਂ ਦੁਕਾਨਾਂ ਵੀ ਸਜੀਆਂ ਨੇ, ਰੱਖੜੀ ਦੀਆਂ ਦੁ- ਦੁਕਾਨਾਂ ਵੀ ਸਜੀਆਂ ਨੇ। ਤੁਹਾਨੂੰ ਸਾਰੀਆਂ ਦੁਕਾਨਾਂ ਵਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਲੇਕਿਨ ਮੈਂ ਇੱਕ ਮੈਸੇਜ ਤੁਹਾਨੂੰ ਜ਼ਰੂਰ ਦਊਂਗਾ ਆਪਣੀ ਇਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿ ਆਓ ਪੌਦੇ ਲਗਾਈਏ, ਜਲ ਬਚਾਈਏ। ਤਾਂ ਆਓ ਤੁਹਾਨੂੰ ਮੈਂ ਹੌਲੀ ਹੌਲੀ ਹੋਰ ਵੀ ਬਾਜ਼ਾਰ ਵਿੱਚ ਲੈ ਚੱਲਦਾ ਹਾਂ। ਦੋਸਤੋ, ਇਹ ਸਾਡੇ ਅਵਲ ਗਾਰਮੈਂਟਸ ਦੀ ਦੁਕਾਨ ਹੈ ਜਿੱਥੇ ਕਿ ਪੂਰੀ ਸੇਲ ਲੱਗੀ ਹੋਈ ਹੈ। ਰਾਖੀ ਦੇ ਤਿਉਹਾਰ ਦੇ ਮੌਕੇ ਤੇ ਇਹਨਾਂ ਨੇ ਸੇਲ ਲਗਾਈ ਹੈ। ਵੈਸੇ ਬਾਜ਼ਾਰ ਵਿੱਚ ਦੂਰ ਤੱਕ ਜਿੱਥੇ ਵੀ ਚੱਲ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਵੱਖ-ਵੱਖ ਦੁਕਾਨਾਂ ਤੇ ਸੇਲਾਂ ਲੱਗੀਆਂ ਨੇ ਔਰ ਲੋਕ ਇਸ ਰਾਖੀ ਦੇ ਤਿਉਹਾਰ ਜਿਹੜਾ ਕੱਲ੍ਹ ਹੈ ਉਸ ਤੋਂ ਪਹਿਲਾਂ ਬਹੁਤ ਖਰੀਦਦਾਰੀ ਕਰ ਰਹੇ ਨੇ। ਭੈਣਾਂ ਆਪਣੇ ਵੀਰਾਂ ਲਈ ਕਮੀਜ਼ਾਂ, ਸ਼ਰਟਾਂ ਖਰੀਦ ਰਹੀਆਂ ਨੇ ਔਰ ਵੀਰ ਆਪਣੀ ਭੈਣਾਂ ਲਈ ਸੂਟ ਖਰੀਦ ਰਹੇ ਨੇ। ਤਾਂ ਦੋਸਤੋ, ਆਓ ਤੁਹਾਨੂੰ ਹੌਲੀ ਹੌਲੀ ਮੈਂ ਸਾਰੇ ਬਾਜ਼ਾਰ ਦਾ ਦ੍ਰਿਸ਼ ਵਿਖਾਉਂਦਾ ਹਾਂ। ਇੱਥੇ ਸ਼ਰਟਾਂ ਦੀ ਸੇਲ ਲੱਗੀ ਹੋਈ ਹੈ, ਮੈਂ ਤੁਹਾਨੂੰ ਪੂਰੀ ਕੋਸ਼ਿਸ਼ ਕਰਾਂਗਾ। ਇਹ ਹੈ ਲਲਿਤ ਗਾਰਮੈਂਟ, ਤ੍ਰਿਪੜੀ ਟਾਊਨ ਪਟਿਆਲਾ। ਦੋਸਤੋ, ਰਾਖੀ ਦਾ ਇੱਕ ਬੜਾ ਪਵਿੱਤਰ ਤਿਉਹਾਰ ਹੈ, ਪਾਵਨ ਤਿਉਹਾਰ ਹੈ, ਭੈਣ ਭਰਾ ਦੇ ਪਵਿੱਤਰਤਾ, ਪਵਿੱਤਰ ਪਿਆਰ ਦਾ ਤਿਉਹਾਰ ਹੈ। ਔਰ ਆਓ ਤੁਹਾਨੂੰ ਮੈਂ ਇਸ ਬਾਜ਼ਾਰ ਦੀ ਪੂਰੀ ਰੌਣਕ ਵਿਖਾਉਂਦਾ ਹਾਂ। ਦੋਸਤੋ, ਤ੍ਰਿਪੜੀ ਵਿਖੇ ਇਹ ਰੱਖੜੀ ਦੀਆਂ, ਰਾਖੀ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਔਰ ਕੱਪੜਿਆਂ ਦੀਆਂ ਦੁਕਾਨਾਂ ਵੀ ਸਜੀਆਂ ਨੇ ਔਰ ਭੈਣਾਂ ਆਪਣੇ ਵੀਰਾਂ ਦੀ ਕਲਾਈ ਤੇ ਰੱਖੜੀ ਬੰਨ੍ਹਣ ਲਈ ਇਹ ਸੋਹਣੇ ਸੋਹਣੇ ਧਾਗੇ ਖਰੀਦ ਰਹੀਆਂ ਨੇ। ਔਰ ਇਹ ਜਿਹੜਾ ਪਿਆ ਤਿਉਹਾਰ ਹੈ ਦੋਸਤੋ, ਬੜਾ ਪਵਿੱਤਰ ਤਿਉਹਾਰ ਹੈ, ਭੈਣ ਭਰਾ ਦਾ ਪਿਆਰ ਦਾ ਪਵਿੱਤਰ ਤਿਉਹਾਰ ਹੈ। ਇਹ ਦਿਨ ਹਰ ਵੀਰ ਨੂੰ, ਹਰ ਭੈਣ ਨੂੰ ਚਾਅ ਹੁੰਦਾ ਹੈ ਕਿ ਉਹ ਰੰਗ ਬਰੰਗੀਆਂ ਰੱਖੜੀਆਂ ਲੈ ਕੇ ਆਪਣੀ ਭੈਣਾਂ ਨੂੰ ਚਾਅ ਹੁੰਦਾ ਕਿ ਆਪਣੇ ਵੀਰਾਂ ਦੀ ਕਲਾਈਆਂ ਤੇ ਰੱਖੜੀਆਂ ਬੰਨ੍ਹਣ। ਤਾਂ ਦੋਸਤੋ, ਇਹ ਪੂਰਾ ਤ੍ਰਿਪੜੀ ਬਾਜ਼ਾਰ ਦਾ ਮੈਂ ਤੁਹਾਨੂੰ ਦ੍ਰਿਸ਼ ਦਿਖਾ ਰਿਹਾ। ਮੈਂ ਕੋਸ਼ਿਸ਼ ਵੀ ਕਰਾਂਗਾ ਕੋਈ ਨਾ ਕੋਈ ਮੈਸੇਜ ਲੈਣ ਦੀ, ਜੇ ਸਾਡੀ ਕੋਈ ਭੈਣ ਦੀ ਇੱਛਾ ਹੋਈ ਤਾਂ ਮੈਂ ਉਸ ਤੋਂ ਜ਼ਰੂਰ ਮੈਸੇਜ ਲਵਾਂਗਾ। ਇਹ ਤੁਹਾਨੂੰ ਮੈਂ ਤ੍ਰਿਪੜੀ ਬਾਜ਼ਾਰ ਦਿਖਾ ਰਿਹਾ, ਤੁਹਾਨੂੰ ਅੱਗੇ ਵੀ ਲੈ ਚੱਲਦਾ, ਪੂਰਾ ਬਾਜ਼ਾਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗਾ।
ਇਹ ਤ੍ਰਿਪੜੀ ਬਾਜ਼ਾਰ ਹੈ। ਦੇਖੋ, ਹਰ ਪਾਸੇ ਰੱਖੜੀ ਦੇ ਧਾਗੇ ਹੀ ਧਾਗੇ ਨੇ। ਰੱਖੜੀਆਂ, ਲੋਕ ਰੱਖੜੀਆਂ ਖਰੀਦ ਖਰੀਦ ਰਹੇ ਨੇ। ਪਰ ਦੋਸਤੋ, ਇੱਕ ਗੱਲ ਮੈਂ ਤੁਹਾਡੇ ਨਾਲ ਅੱਜ ਬਹੁਤ ਪਿਆਰੀ ਸਾਂਝੀ ਕਰਾਂਗੇ। ਜਿਹੜਾ ਉੱਪਰ ਵਾਲਾ ਹੈ, ਬੜਾ ਦਿਆਲੂ ਹੈ। ਮੈਂ ਐਨ I S job ਕਰਦਾ, ਲੇਕਿਨ ਸਾਡੇ ਐਨ I S ਵੱਲ ਵੱਲ ਡੇਢ ਘੰਟੇ ਮੂਸਲਾਧਾਰ ਬਾਰਿਸ਼ ਹੋਈ ਹੈ, ਲੇਕਿਨ ਕਿਸੇ ਵੀ ਬਾਜ਼ਾਰ ਵਿੱਚ ਬਾਰਿਸ਼ ਨਹੀਂ ਹੋਈ। ਉੱਪਰ ਵਾਲੇ ਨੂੰ ਪਤਾ ਸੀ ਕਿ ਅੱਜ ਲੋਕਾਂ ਨੇ ਰੱਖੜੀਆਂ ਖਰੀਦਣੀਆਂ ਨੇ, ਭੈਣਾਂ ਨੇ ਆਪਣੇ ਭਰਾਵਾਂ ਲਈ ਰੱਖੜੀਆਂ ਖਰੀਦਣੀਆਂ ਨੇ, ਤਾਂ ਕਿਸੇ ਵੀ ਬਾਜ਼ਾਰ ਵਿੱਚ ਬਾਰਿਸ਼ ਨਹੀਂ ਹੋਈ। ਲੇਕਿਨ ਸਾਡੇ ਐਨ I S ਜਿਹੜਾ ਏਰੀਆ ਹੈ, ਆਊਟਰ ਏਰੀਆ ਹੈ, ਜਿੱਥੇ ਬਹੁਤ ਭਿਅੰਕਰ ਬਾਰਿਸ਼ ਹੋਈ ਡੇਢ ਦੋ ਘੰਟਾ। ਤਾਂ ਜਦ ਮੈਂ ਆਪਣੀ ਤ੍ਰਿਪੜੀ ਵੱਲ ਆਇਆ ਤਾਂ ਮੈਂ ਬੜਾ ਹੈਰਾਨ ਹੋਇਆ ਔਰ ਖੁਸ਼ ਵੀ ਹੋਇਆ ਕਿ ਪਰਮਾਤਮਾ ਦੇ ਰੰਗ ਨੇ, ਜਿੱਥੇ ਉਹ ਚਾਹੇ ਤਾਂ ਮੀਂਹ ਪਾ ਦਿੰਦਾ ਹੈ, ਜਿੱਥੇ ਉਹ ਚਾਹੇ ਤਾਂ ਨਹੀਂ ਪਾਉਂਦਾ। ਪਰ ਬਾਜ਼ਾਰਾਂ ਵਿੱਚ ਜਿਹੜੇ ਅੱਜ ਮੀਂਹ ਨਹੀਂ ਪਾਇਆ, ਲੋਕਾਂ ਨੂੰ ਵੀ, ਦੁਕਾਨਦਾਰਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਸੀ, ਉਹਨਾਂ ਦਾ ਵੀ ਕਿਤੇ ਨੁਕਸਾਨ ਨਾ ਹੋ ਜਾਏ। ਜਿਹੜਾ ਪਰਮਾਤਮਾ ਹੈ, ਉਹ ਸਭ ਦਾ ਖਿਆਲ ਰੱਖਦਾ ਹੈ। ਤਾਂ ਦੋਸਤੋ, ਅੱਜ ਰੱਖੜੀ ਦਾ ਤਿਉਹਾਰ, ਕੱਲ੍ਹ ਰੱਖੜੀ ਦਾ ਤਿਉਹਾਰ ਹੈ। ਇਹ ਸਾਡੀਆਂ ਭੈਣਾਂ ਇਹ ਰੱਖੜੀ ਖਰੀਦ ਰਹੀਆਂ ਨੇ। ਅਸੀਂ ਕੋਸ਼ਿਸ਼ ਵੀ ਕਰਾਂਗੇ ਕਿ ਆਪਾਂ ਕਿਸੇ ਨਾ ਕਿਸੇ ਭੈਣ ਨਾਲ ਗੱਲ ਜ਼ਰੂਰ ਕਰਾਂਗੇ, ਇੱਕ ਮੈਸੇਜ ਜ਼ਰੂਰ ਲਵਾਂਗੇ। ਦੋਸਤੋ, ਇਹ ਮੇਨ ਰੋਡ ਤ੍ਰਿਪੜੀ ਹੈ, ਜਿੱਥੇ ਕਿ ਦੁਕਾਨਾਂ ਸਜੀਆਂ ਹੋਈਆਂ ਨੇ ਰੱਖੜੀ ਦੀਆਂ ਔਰ ਭੈਣਾਂ ਆਪਣੇ ਵੀਰਾਂ ਲਈ ਰੱਖੜੀਆਂ ਖਰੀਦ ਰਹੀਆਂ ਨੇ ਔਰ ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ ਇਸ ਵਾਰੀ ਬਾਜ਼ਾਰ 'ਚ ਆਈਆਂ ਨੇ। ਔਰ ਆਪਾਂ ਕੋਸ਼ਿਸ਼ ਕਰਦੇ ਹਾਂ, ਗੱਲ ਵੀ ਕਰਦੇ ਹਾਂ ਵੀ ਕਿੰਨੀ ਕੁ ਰੇਂਜ ਤੱਕ ਦੀ ਇਸ ਵਾਰੀ ਰਾਖੀ ਆਈ ਹੈ। ਔਰ ਆਪਾਂ ਕਿਸੇ ਭੈਣ ਦੇ ਨਾਲ ਵੀ ਗੱਲ ਕਰਾਂਗੇ, ਮੈਸੇਜ ਲਵਾਂਗੇ ਉਸ ਤੋਂ ਕਿ ਰੱਖੜੀ ਦਾ ਤਿਉਹਾਰ ਇੱਕ ਬੜਾ ਪਵਿੱਤਰ ਤਿਉਹਾਰ ਹੈ, ਉਹ ਇਸ ਤਿਉਹਾਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਨੇ। ਆਪਾਂ ਸਾਰੀ ਗੱਲਬਾਤ ਤੁਹਾਨੂੰ ਸੁਣਾਵਾਂਗੇ ਵੀ। ਇਹ ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ ਨੇ ਔਰ ਲੋਕ ਤ੍ਰਿਪੜੀ ਟਾਊਨ ਪਟਿਆਲਾ ਵਿਖੇ ਇਹ ਰੱਖੜੀਆਂ ਖਰੀਦ ਰਹੇ ਨੇ। ਗੱਲ ਕਰਦੇ ਹਾਂ ਆਪਣੀ ਭੈਣ ਦੇ ਨਾਲ। ਹਾਂ ਹਾਂਜੀ, ਤੁਹਾਡਾ ਕੀ ਨਾਮ ਹੈ ਮੈਡਮ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸ਼ੈਲੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸ਼ੈਲੀ ਜੀ, ਮੈਂ ਦੇਖਿਆ ਤੁਸੀਂ ਕਾਫੀ ਟੈ- ਦੇਰ ਤੋਂ ਇਸ ਦੁਕਾਨ ਦੇ ਅੰਦਰ ਬੜੀ ਚੁਣ ਚੁਣ ਕੇ ਆਪਣੇ ਵੀਰ ਲਈ ਰੱਖੜੀ ਖਰੀਦ ਰਹੇ ਹੋ ਔਰ ਅੱਜ ਰੱਖੜੀ, ਕੱਲ ਰੱਖੜੀ ਦਾ ਦਿਨ ਹੈ ਔਰ ਤੁਸੀਂ ਪੂਰੀ ਤਿਆਰੀ ਵੀ ਕੀਤੀ ਹੋਏਗੀ ਰੱਖੜੀ ਦੀ।
ਸ਼ੈਲੀ ਹੈ ਜੀ ਮੇਰਾ।
ਤੁਹਾਡੇ ਮਨ 'ਚ ਕੁਛ ਨਾ ਕੁਛ ਜ਼ਰੂਰ ਤਿਆਰੀਆਂ ਹੋਣਗੀਆਂ। ਸਾਡਾ ਜਿਹੜਾ ਚੈਨਲ ਹੈ Rajesh sharma Basant ritu YouTube channel ਤੇ, ਤੁਸੀਂ ਆਪਣੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਆਪਣੇ ਵਿਚਾਰ ਕਿ ਰੱਖੜੀ ਦੇ ਮੌਕੇ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਔਰ ਕਿਸ ਤਰ੍ਹਾਂ ਦੀ ਤੁਸੀਂ ਤਿਆਰੀ ਕੀਤੀ ਹੈ।
ਹਾਂਜੀ ਜੀ, ਇਸ ਦਿਨ ਦਾ ਸਾਰਿਆਂ ਨੂੰ ਬਹੁਤ ਇੰਤਜ਼ਾਰ ਹੁੰਦਾ ਹੈ ਕਿ ਮੈਂ ਆਪਣੇ ਭਰਾ ਦੀ ਰੱਖੜੀ ਬੰਨ੍ਹਾਂ। ਤਿਆਰੀਆਂ ਪਹਿਲੇ ਸ਼ੁਰੂ ਹੋ ਜਾਂਦੀਆਂ ਨੇ। ਜਿਨ੍ਹਾਂ ਦੇ ਭਰਾ ਬਾਹਰ ਨੇ, ਉਹਨਾਂ ਨੂੰ ਵੀ ਬਹੁਤ ਸ਼ੌਂਕ ਹੁੰਦਾ, ਉਹ ਆਪਣੀਆਂ ਤਿਆਰੀਆਂ ਸ਼ੁਰੂ ਕਰ ਲੈਂਦੀਆਂ ਨੇ। ਤੇ ਜਿਨ੍ਹਾਂ ਨੂੰ ਵੀ ਹੁੰਦਾ ਆਪਣੇ ਭਰਾ ਦੇ ਸ਼ੌਂਕ ਦਾ ਗੁੱਟ ਬੰਨ੍ਹਣ ਦਾ, ਤੇ ਜਿਹੜੇ ਆਪਸ 'ਚ ਲੜੇ ਹੋਏ ਨੇ, ਹਨਾ, ਨੰਦਾ ਭਾਬੀਆਂ ਸਭ ਰਲ ਕੇ ਰਹੋ।
ਹਾਂ
ਪੂਰੇ ਸਾਲ 'ਚ ਇੱਕੋ ਹੀ ਤਿਉਹਾਰ ਆਉਂਦਾ ਹੈ, ਕਿਸੇ ਨਾਲ ਗੁੱਸਾ ਨਹੀਂ ਰਹਿਣਾ।
ਹਾਂ ਸ਼ੈਲੀ ਸ਼ੈਲੀ, ਮੈਨੂੰ ਤੁਹਾਡੀ ਗੱਲ ਬਹੁਤ ਪਿਆਰੀ ਲੱਗੀ ਵੀ ਜਿੰਨੇ ਵੀ ਗਿਲੇ ਸ਼ਿਕਵੇ ਨੇ ਨਨਾਣਾ ਭਰਜਾਈਆਂ ਦੇ, ਭੈਣ ਭਰਾਵਾਂ ਦੇ, ਇਹ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਇਸ ਨੂੰ ਛੱਡ ਦੇਣੇ ਚਾਹੀਦੇ ਨੇ ਔਰ ਇਸ ਤਿਉਹਾਰ ਨੂੰ ਇੰਜੋਏ ਕਰਦੇ ਹੋਏ ਭੈਣਾਂ ਭੈਣਾਂ ਨੂੰ ਆਪਣੇ ਵੀਰਾਂ ਦੀ ਕਲਾਈਆਂ ਤੇ ਰੱਖੜੀ ਬੰਨ੍ਹਣੀ ਚਾਹੀਦੀ ਹੈ।
Thank you sir. ਗਿਲੇ ਸ਼ਿਕਵੇ, ਹਾਂਜੀ। ਹਾਂ
ਹਰ ਵੀਰ ਦਾ ਵੀ ਫਰਜ਼ ਬਣਦਾ ਹੈ, ਹਰ ਵੀਰ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਆਪਣੀ ਭੈਣ ਦੇ ਕੋਲ ਰੱਖੜੀ ਬੰਨ੍ਹਾਵੇ। ਹੋਰ ਤੁਸੀਂ ਕੁਝ ਕਹਿਣਾ ਚਾਹੋਗੇ ਸ਼ੈਲੀ?
ਹਾਂਜੀ ਹਾਂਜੀ, ਜੇ ਭਾਬੀਆਂ ਨੇ ਤਾਂ ਭਾਬੀਆਂ ਦਾ ਫਰਜ਼ ਬਣਦਾ ਆਪਣੀ ਨੰਦਾਂ ਨੂੰ ਪਹਿਲਾਂ ਫੋਨ ਕਰਨ ਦਾ, ਤਾਂ ਇਹ ਆਪਣਾ ਫਰਜ਼ ਜ਼ਰੂਰ ਨਿਭਾਓ।
ਹਾਂ।
ਕੋਈ ਗਿਲਾ ਸ਼ਿਕਵਾ ਹੈ ਤਾਂ ਉਹ ਬਾਅਦ ਚੋਂ ਆਪਣਾ ਦੇਖਣਾ ਚਾਹੀਦਾ, ਪਰ ਆਪਣੇ ਭਾਬੀਆਂ ਨੂੰ, ਆਪਣੇ ਨਣਦਾਂ ਨੂੰ ਫੋਨ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਬੁਲਾਓ, ਕਿਉਂਕਿ ਇਹ ਤਿਉਹਾਰ ਬਹੁਤ ਜ਼ਰੂਰੀ ਹੈ।
ਹਾਂ ਹਾਂ ਬਹੁਤ ਸ਼ੈਲੀ, ਬਹੁਤ ਭਾਵੁਕ ਜਿਹੀ ਗੱਲ ਤੁਸੀਂ ਕੀਤੀ ਹੈ। ਜਦ ਸਾਡੇ ਦਰਸ਼ਕ ਸੁਣਨਗੇ ਤਾਂ ਉਹ ਵੀ ਉਹਨਾਂ ਦੇ ਜਿਹੜੀਆਂ ਭਾਬੀਆਂ ਨੇ, ਉਹਨਾਂ ਦੇ ਦਿਮਾਗ 'ਚ ਜ਼ਰੂਰ ਆਏਗਾ ਕਿ ਅਸੀਂ ਆਪਣੀ ਨਣਦਾਂ ਨੂੰ ਜ਼ਰੂਰ ਬੁਲਾਈਏ। ਦੋਸਤੋ,
ਇਹ ਨਾ ਮਨ 'ਚ ਰੱਖੋ ਕਿ ਹਾਂ ਨਹੀਂ, ਉਹਨੇ ਨਹੀਂ ਮੈਨੂੰ ਫੋਨ ਕੀਤਾ, ਮੈਂ ਨਹੀਂ ਕਰਨਾ। ਨਹੀਂ, ਕੋਈ ਵੀ ਗੱਲ ਹੈ ਉੱਥੇ ਹੀ ਖਤਮ ਕਰੋ।
ਹਾਂ ਹਾਂ
ਆਪਣਾ ਸਮਝ ਕੇ, ਹਨਾ, ਆਪਾਂ ਆਪਣੇ ਭਰਾ ਨੂੰ ਬੰਨ੍ਹਣ ਜਾਵਾਂਗੇ ਤਾਂ ਆਪਣੀ ਨਣਦਾਂ ਵੀ ਕਿਸੇ ਦੀ ਭੈਣਾਂ ਨੇ, ਇਸ ਲਈ ਆਪਣਾ ਫਰਜ਼ ਸਮਝ ਕੇ ਉਹਨਾਂ ਨੂੰ ਫੋਨ ਕਰੋ ਤੇ ਰੱਖੜੀ ਦਾ ਤਿਉਹਾਰ ਬਹੁਤ ਪਵਿੱਤਰ ਤਿਉਹਾਰ ਹੁੰਦਾ ਹੈ, ਤੁਸੀਂ ਇਸ ਨੂੰ ਮਨਾਓ ਜ਼ਰੂਰ।
ਹਾਂ ਸ਼ੈਲੀ ਸ਼ੈਲੀ ਜੀ, ਤੁਸੀਂ ਬਹੁਤ ਅੱਛੇ ਵਿਚਾਰ ਦਿੱਤੇ। ਜਿਸ ਤਰ੍ਹਾਂ ਦੇ ਵਿਚਾਰ ਮੈਂ ਚਾਹੁੰਦਾ ਸੀ, ਤੁਹਾਡੇ ਦਿਲੋਂ ਉਹੀ ਵਿਚਾਰ ਨਿਕਲੇ। ਬਹੁਤ ਬਹੁਤ ਸ਼ੁਕਰੀਆ, thank you, thank you. ਮੈਂ ਇਸ ਵੇਲੇ ਤ੍ਰਿਪੜੀ ਬਾਜ਼ਾਰ, ਤ੍ਰਿਪੜੀ ਟਾਊਨ ਪਟਿਆਲਾ ਬਾਜ਼ਾਰ ਵਿੱਚ ਹੀ ਘੁੰਮ ਰਿਹਾ ਹਾਂ ਔਰ ਇੱਥੇ ਦੁਕਾਨਾਂ ਰੱਖੜੀ ਦੀਆਂ ਪੂਰੀਆਂ ਸਜੀਆਂ ਹੋਈਆਂ ਨੇ ਔਰ ਸਾਡੀਆਂ ਭੈਣਾਂ ਆਪਣੇ ਵੀਰਾਂ ਲਈ ਰੱਖੜੀਆਂ ਖਰੀਦਣ ਦੀ ਪੂਰੀ ਖਰੀਦਦਾਰੀ ਕਰ ਰਹੀਆਂ ਕਰ ਰਹੇ ਨੇ। ਔਰ ਆਪਾਂ ਕੋਸ਼ਿਸ਼ ਵੀ ਕਰਾਂਗੇ ਕਿਸੇ ਭੈਣ ਦੇ ਨਾਲ ਗੱਲ ਕਰਨ ਦੀ ਕਿ ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ, ਬੜਾ ਪਵਿੱਤਰ ਤਿਉਹਾਰ ਹੈ, ਇਸ ਤਿਉਹਾਰ ਨੂੰ ਲੈ ਕੇ ਉਹਨਾਂ ਦੇ ਮਨ ਵਿੱਚ ਕੀ ਭਾਵਨਾ ਹੈ। ਆਪਾਂ ਕੋਸ਼ਿਸ਼ ਕਰਾਂਗੇ। ਹੌਲੀ ਹੌਲੀ ਮੈਂ ਤੁਹਾਨੂੰ ਪੂਰੇ ਬਾਜ਼ਾਰ ਦਾ ਦ੍ਰਿਸ਼ ਵਿਖਾਵਾਂਗਾ। ਬਹੁਤ ਸੋਹਣੇ ਰੰਗ ਬਰੰਗੇ ਧਾਗੇ ਨੇ ਔਰ ਇਹ ਦੁਕਾਨ ਪੂਰੀ ਸਜੀ ਹੋਈ ਹੈ। ਔਰ ਦਰਸ਼ਕੋ, ਪੂਰਾ ਬਾਜ਼ਾਰ ਤ੍ਰਿਪੜੀ ਟਾਊਨ ਪਟਿਆਲਾ ਇਸ ਵੇਲੇ ਸਜਿਆ ਹੋਇਆ ਹੈ ਔਰ ਮਹਾਰਾਜ ਦਾ ਸ਼ੁਕਰ ਹੈ ਕਿ ਇਸ ਏਰੀਏ 'ਚ ਕਿਸੇ ਵੀ ਮਾਰਕੀਟ ਵਿੱਚ ਬਰਸਾਤ ਨਹੀਂ ਹੋਈ। ਪਟਿਆਲੇ ਦੇ ਆਊਟਰ ਸਾਈਡ ਤੇ ਡੇਢ ਦੋ ਘੰਟੇ ਮੂਸਲਾਧਾਰ ਬਾਰਿਸ਼ ਹੋਈ ਹੈ ਅੱਜ। ਔਰ ਦੋਸਤੋ, ਪਰਮਾਤਮਾ ਨੂੰ ਸਭ ਦਾ ਫਿਕਰ ਹੁੰਦਾ ਹੈ। ਇਸ ਟਾਈਮ ਬਾਜ਼ਾਰ ਸਜਿਆ। ਆਓ ਤੁਹਾਨੂੰ ਕਿਸੇ ਹੋਰ ਪਾਸੇ ਲੈ ਚੱਲਦੇ ਹਾਂ। ਆਓ ਗੱਲ ਕਰਦੇ ਹਾਂ, ਸਾਡੀ ਇੱਕ ਭੈਣ ਖੜੀ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਜੀਤ ਕੌਰ ਹੈ।
ਗੁਰਜੀਤ ਕੌਰ ਮੈਮ, ਕੱਲ ਰੱਖੜੀ ਦਾ ਬੜਾ ਪਾਵਨ ਤਿਉਹਾਰ ਹੈ। ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ ਦੇ ਅੰਦਰ ਇਹ ਤਿਉਹਾਰ ਬੜੇ ਪਿਆਰ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਔਰ ਤੁਸੀਂ ਰੱਖੜੀ ਦੇ ਇਸ ਪਾਵਨ ਤਿਉਹਾਰ ਤੇ ਕਿਆ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਇੱਕ ਭੈਣ ਅਤੇ ਭਰਾਵਾਂ ਦੀ ਬਹੁਤ ਅੱਛੀ ਬਾਉਂਡਿੰਗ ਹੈ। ਇੱਦਾਂ ਦਾ ਤਿਉਹਾਰ ਹੈ ਕਿ ਭੈਣਾਂ ਵੀ ਉਡੀਕਦੀਆਂ ਨੇ ਅਤੇ ਭਰਾ ਵੀ ਉਡੀਕਦੇ ਨੇ, ਅਤੇ ਸਾਨੂੰ ਇੱਕ ਦੂਜੇ ਦੇ ਨਾਲ ਟਾਈਮ ਕੱਢ ਕੇ ਜਾਣਾ ਵੀ ਚਾਹੀਦਾ, ਇਸ ਤਿਉਹਾਰ ਨੂੰ ਮਨਾਉਣਾ ਵੀ ਚਾਹੀਦਾ ਕਿ ਅੱਗੇ ਸਾਡੇ ਰਿਸ਼ਤਿਆਂ ਦੇ ਵਿੱਚ ਮਿਠਾਸ ਆ ਜਿਹੜੀ ਇਹ ਹਮੇਸ਼ਾ ਬਣੀ ਰਹੇ।
ਬਣੀ ਰਵੇ, ਬਣੀ ਰਵੇ। ਪਰ ਇੱਕ ਛੋਟੀ ਜਿਹੀ ਗੱਲ ਹੋਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਸ਼ਾਇਦ ਤੁਸੀਂ ਕਿਤੇ ਨਾ ਕਿਤੇ ਉਸ ਗੱਲ ਨਾਲ ਸਹਿਮਤ ਵੀ ਹੋਵੋਗੇ। ਸਾਰੀਆਂ ਭਰਜਾਈਆਂ ਨੂੰ, ਜਿੰਨੀਆਂ ਵੀ ਭਰਜਾਈਆਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਆਪਣੀਆਂ ਨਨਾਣਾਂ ਨੂੰ ਫੋਨ ਕਰਨ ਕਿ ਰੱਖੜੀ ਆ ਗਈ ਹੈ, ਤੁਸੀਂ ਆਪਣੇ ਭਰਾ ਦੇ ਘਰ ਆ ਕੇ ਰੱਖੜੀ ਬੰਨ੍ਹਣ ਲਈ ਬੜੇ ਉਤਸ਼ਾਹ ਦੇ ਨਾਲ ਅਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ। ਕਿਆ ਇਸ ਗੱਲ ਨਾਲ ਸਹਿਮਤ ਹੋ?
ਹਾਂਜੀ ਹਾਂਜੀ।
ਇਹ ਹੋਣਾ ਚਾਹੀਦਾ ਨਾ ਸਮਾਜ, ਕਿਉਂਕਿ ਨਨਾਣ ਭਰਜਾਈ ਦਾ ਜਿਹੜਾ ਪਿਆਰ ਹੈ ਉਹ ਵੀ ਇੱਕ ਬਣਿਆ ਰਹੇਗਾ,
ਹਾਂਜੀ, ਹੋਣਾ ਚਾਹੀਦਾ। ਕਿਉਂਕਿ ਜਿੰਨੀ ਦੇਰ ਮਦਰਸ ਨੇ, ਪੇਰੈਂਟਸ ਨੇ, ਉਸ ਤੋਂ ਬਾਅਦ ਅਗਰ ਸਾਡੇ ਭਰਾ ਭਰਜਾਈ ਵਧੀਆ ਤਾਂ ਪੇਰੈਂਟਸ ਦੀ ਵੀ ਕਮੀ ਹਮੇਸ਼ਾ ਮਹਿਸੂਸ ਨਹੀਂ ਹੁੰਦੀ।
ਮਹਿਸੂਸ ਨਹੀਂ ਹੁੰਦੀ। ਬਿਲਕੁਲ ਸਹੀ ਗੱਲ ਹੈ। ਬਹੁਤ ਬਹੁਤ ਸ਼ੁਕਰੀਆ। ਹੋਰ ਕੁਝ ਕਹਿਣਾ ਚਾਹੋਗੇ? ਕਿਆ ਹੈ ਕੋਈ ਗੱਲਬਾਤ ਕਰ ਲਓ।
ਨਹੀਂ ਜੀ, ਨਹੀਂ ਜੀ, thank you.
Thank you, thank you, ਬਹੁਤ ਬਹੁਤ ਸ਼ੁਕਰੀਆ, thank you. ਦੋਸਤੋ, ਇਹ ਤ੍ਰਿਪੜੀ ਦਾ ਬਾਜ਼ਾਰ ਹੈ, ਖਚਾ ਖਚ ਭਰਿਆ ਹੋਇਆ ਹੈ ਔਰ ਲੋਕ ਆਪਣੀ ਰਾਖੀ ਦੀਆਂ ਰੱਖੜੀਆਂ ਖਰੀਦਣ ਲਈ ਮਾਰਕੀਟ ਵਿੱਚ ਆਏ ਹੋਏ ਨੇ ਔਰ ਪਰਚੇਜ਼ਿੰਗ ਚੱਲ ਰਹੀ ਹੈ। ਦੋਸਤੋ, ਆਓ ਤੁਹਾਨੂੰ ਕਿਸੇ ਹੋਰ ਜਗ੍ਹਾ ਤੇ ਲੈ ਚੱਲਦੇ ਹਾਂ, ਕੋਸ਼ਿਸ਼ ਕਰਾਂਗੇ ਕਿਸੇ ਹੋਰ ਭੈਣ ਦੇ ਨਾਲ ਗੱਲਬਾਤ ਕਰਨ ਦੀ। ਬਿਲਕੁਲ ਖਚਾ ਖਚ ਇਹ ਬਾਜ਼ਾਰ ਦੇਖੋ ਭਰਿਆ ਪਿਆ ਹੈ। ਦੋਸਤੋ, ਮੈਂ ਤ੍ਰਿਪੜੀ ਬਾਜ਼ਾਰ ਵਿੱਚ ਹੀ ਹਾਂ ਔਰ ਆਪਣੇ ਦਰਸ਼ਕਾਂ ਨੂੰ ਅੱਜ ਇਹ ਤਿਉਹਾਰ ਦਾ, ਕੱਲ੍ਹ ਤਿਉਹਾਰ ਹੈ, ਤੁਹਾਨੂੰ ਸਾਰਾ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਸਾਡੀ ਅੱਜ ਜਿਹੜੀ ਤ੍ਰਿਪੜੀ ਹੈ ਉਹ ਪਟਿਆਲੇ ਦਾ ਦਿਲ ਹੈ ਔਰ ਅੱਜ ਇਹ ਦਿਲ ਅੱਜ ਇਹ ਦਿਲ ਸਜਿਆ ਪਿਆ ਹੈ ਔਰ ਦਿਲ ਦੇ ਅੰਦਰ ਇੰਨਾ ਸਜਿਆ ਕਿ ਬੜੀ ਖੁਸ਼ਬੂ ਹੈ ਇਸ ਤਿਉਹਾਰ ਦੀ, ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਹੈ, ਹੋਵੇ ਵੀ ਕਿਉਂ ਨਾ। ਆਓ ਤੁਹਾਨੂੰ ਕਿਸੇ ਹੋਰ ਪਾਸੇ ਬਾਜ਼ਾਰ ਲੈ ਚੱਲਦੇ ਹਾਂ, ਗੱਲਬਾਤ ਵੀ ਕਰਾਂਗੇ ਕਿਸੇ ਭੈਣ ਦੇ ਨਾਲ। ਦਰਸ਼ਕੋ, ਵੈਸੇ ਤਾਂ ਰੱਖੜੀ ਦਾ ਤਿਉਹਾਰ ਤੋਂ ਸਾਰੇ ਤਿਉਹਾਰ ਸ਼ੁਰੂ ਹੋ ਜਾਂਦੇ ਨੇ ਔਰ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਇਹ ਤ੍ਰਿਪੜੀ ਟਾਊਨ ਪਟਿਆਲਾ ਬਾਜ਼ਾਰ ਹੈ ਜਿਹੜਾ ਕਿ ਰੱਖੜੀ ਤੇ ਬਹੁਤ ਸਜਿਆ ਹੋਇਆ ਹੈ। ਮੈਂ ਤੁਹਾਨੂੰ ਪੂਰੇ ਬਾਜ਼ਾਰ ਦਾ ਦ੍ਰਿਸ਼ ਵਿਖਾਵਾਂਗਾ। ਇਸ ਵੇਲੇ ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ ਸਾਡੇ ਦੁਕਾਨ ਤ੍ਰਿਪੜੀ ਟਾਊਨ ਪਟਿਆਲਾ ਦੇ ਦੁਕਾਨਦਾਰ ਵੀਰਾਂ ਨੇ ਲਗਾਈਆਂ ਹੋਈਆਂ ਨੇ ਔਰ ਖਰੀਦਦਾਰੀ ਵੀ ਲੋਕ ਕਰ ਰਹੇ ਨੇ। ਔਰ ਆਓ ਤੁਹਾਨੂੰ ਮੈਂ ਤ੍ਰਿਪੜੀ ਦੇ ਕਿਸ ਬਾਜ਼ਾਰ, ਮੇਨ ਬਾਜ਼ਾਰ ਵਿੱਚ ਲੈ ਚੱਲਦਾ ਹਾਂ, ਉੱਥੇ ਜਾ ਕੇ ਕਿਸੇ ਨਾ ਕਿਸੇ ਭੈਣ ਨਾਲ ਗੱਲ ਕਰਾਂਗੇ, ਮੈਸੇਜ ਵੀ ਲਵਾਂਗੇ। ਦਰਸ਼ਕੋ, ਤੁਹਾਨੂੰ ਇੱਕ ਬੇਨਤੀ ਹੈ ਕਿ ਤੁਸੀਂ Rajesh sharma Basant ritu YouTube channel ਨੂੰ subscribe ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਇੱਕ ਵਾਰੀ ਫਿਰ ਸਾਰੇ ਦਰਸ਼ਕਾਂ ਨੂੰ ਰੱਖੜੀ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਆਓ ਤੁਹਾਨੂੰ ਲੈ ਚੱਲਦੇ ਹਾਂ ਤ੍ਰਿਪੜੀ ਮੇਨ ਬਾਜ਼ਾਰ ਦੇ ਅੰਦਰ। ਦੋਸਤੋ, ਬੜੇ ਪਿਆਰੇ, ਬੜੇ ਹੀ ਸੁੰਦਰ ਇਹ ਧਾਗੇ ਰਾਖੀ ਦੇ ਵੀਰ ਨੇ ਦੁਕਾਨ 'ਚ ਸਜਾਈ ਹੋਈ ਹੈ ਔਰ ਮੈਂ ਇਸ ਵੀਰ ਨੂੰ ਮੁਬਾਰਕਾਂ ਵੀ ਦਿੰਦਾ ਕਿ ਇਸਨੇ ਬਹੁਤ ਪਿਆਰੇ ਪਿਆਰੇ ਧਾਗੇ ਉਰੇ ਇੱਥੇ ਸਜਾਏ ਨੇ। ਦੋਸਤੋ, ਇਹ ਧਾਗਾ ਭੈਣ ਔਰ ਭਰਾ ਦੇ ਪਿਆਰ ਦਾ, ਪਵਿੱਤਰ ਪਿਆਰ ਦਾ ਪ੍ਰਤੀਕ ਹੈ। ਦਰਸ਼ਕੋ, ਵੈਸੇ ਤਾਂ ਰੱਖੜੀ ਤੋਂ ਹੀ ਸਾਰੇ ਤਿਉਹਾਰਾਂ ਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤ੍ਰਿਪੜੀ ਬਾਜ਼ਾਰ ਹੈ ਦਰਸ਼ਕੋ, ਜਿਹੜਾ ਕਿ ਮੈਂ ਤੁਹਾਨੂੰ ਵਿਖਾ ਰਿਹਾ ਹਾਂ ਔਰ ਬਹੁਤ ਮੈਨੂੰ ਇੱਥੇ ਦੁਕਾਨ ਸੱਜੀ ਲੱਗੀ, ਬਹੁਤ ਅੱਛੀ ਪਿਆਰੀ ਦੁਕਾਨ ਲੱਗੀ ਕਿਉਂਕਿ ਇਹਨਾਂ ਨੇ ਇੱਥੇ ਕੋਈ ਧਾਗੇ ਸਜਾਏ। ਇੱਕ ਸਾਡੀ ਭੈਣ ਧਾਗੇ ਦੇਖ ਵੀ ਰਹੀ ਹੈ। ਔਰ ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਇਹ ਮਨ ਨੂੰ ਕਿਤੇ ਨਾ ਕਿਤੇ ਬਹੁਤ ਭਾਵੁਕ ਕਰਦੀਆਂ ਨੇ ਔਰ ਚੰਗੀਆਂ ਵੀ ਲੱਗਦੀਆਂ ਨੇ। ਤਾਂ ਦੋਸਤੋ, ਆਓ ਤੁਹਾਨੂੰ ਹੁਣ ਆਪਾਂ ਇੱਕ ਵਾਰ ਵੀਰ ਨਾਲ ਗੱਲ ਵੀ ਕਰ ਲੈਂਦੇ ਹਾਂ। ਦਰਸ਼ਕੋ, ਇਸ ਵੇਲੇ ਮੈਂ S K material and general store ਦੀ ਦੁਕਾਨ ਦੇ ਬਿਲਕੁਲ ਬਾਹਰ ਹਾਂ, ਜਿੱਥੇ ਕਿ ਲੋਕ ਰੱਖੜੀਆਂ ਖਰੀਦ ਰਹੇ ਨੇ। ਬਹੁਤ ਰਸ਼ ਹੈ ਇਸ ਦੁਕਾਨ ਦੇ ਉੱਤੇ ਔਰ ਪੂਰਾ ਖਚਾ ਖਚ ਭਰਿਆ ਹੋਇਆ ਔਰ ਭੈਣਾਂ ਆਪਣੇ ਵੀਰਾਂ ਲਈ ਰਾਖੀਆਂ ਖਰੀਦ ਰਹੀਆਂ ਨੇ। ਬਹੁਤ ਵਧੀਆ ਦੁਕਾਨ ਸਜੀ ਹੋਈ ਹੈ ਔਰ ਖਚਾ ਖਚ ਰਸ਼ ਵੀ ਪੂਰਾ ਹੈ। ਔਰ ਆਪਾਂ ਕੋਸ਼ਿਸ਼ ਵੀ ਕਰਾਂਗੇ ਕਿਸੇ ਭੈਣ ਤੋਂ ਵਿਚਾਰ ਲੈਣ ਦੇ ਕਿ ਉਹ ਰਾਖੀ ਨੂੰ ਲੈ ਕੇ ਕੀ ਉਹਨਾਂ ਦੇ ਮਨ ਦੇ ਅੰਦਰ ਵਿਚਾਰ ਹੈ। ਦੋਸਤੋ, ਇਹ ਜਿਹੜਾ ਤਿਉਹਾਰ ਹੈ ਬੜਾ ਪਵਿੱਤਰ ਤਿਉਹਾਰ ਹੈ, ਭੈਣ ਭਰਾ ਦਾ ਇਹ ਤਿਉਹਾਰ ਪਿਆਰ ਦਾ ਤਿਉਹਾਰ ਹੈ ਔਰ ਇਹ ਤਿਉਹਾਰ ਇਸ ਦਿਨ ਰਾਖੀ ਦੇ ਤਿਉਹਾਰ 'ਤੇ ਸਾਰੇ ਭੈਣਾਂ ਨੂੰ, ਸਾਰੇ ਵੀਰਾਂ ਨੂੰ ਬੜਾ ਚਾਅ ਹੁੰਦਾ ਹੈ। ਭੈਣਾਂ ਨੂੰ ਚਾਅ ਹੁੰਦਾ ਕਿ ਉਹ ਰੱਖੜੀ ਵਾਲੇ ਦਿਨ ਆਪਣੇ ਵੀਰਾਂ ਦੇ ਗੁੱਟ 'ਤੇ ਰੱਖੜੀ ਬੰਨ੍ਹਣਗੀਆਂ ਔਰ ਭਰਾਵਾਂ ਨੂੰ ਵੀ ਚਾਅ ਹੁੰਦਾ ਕਿ ਸਾਡੀ ਭੈਣ ਸਾਡੇ ਘਰ ਆਊਗੀ ਔਰ ਰੱਖੜੀ ਬੰਨੂਗੀ। ਤਾਂ ਦੋਸਤੋ, ਆਪਾਂ ਕੋਸ਼ਿਸ਼ ਵੀ ਕਰਾਂਗੇ ਕਿਸੇ ਨਾ ਕਿਸੇ ਭੈਣ ਦੇ ਵਿਚਾਰ ਲੈਣ ਦੇ ਕਿ ਉਹ ਰੱਖੜੀ ਨੂੰ ਲੈ ਕੇ ਉਹਨਾਂ ਨੇ ਕਿਵੇਂ ਦੀਆਂ ਤਿਆਰੀਆਂ ਕੀਤੀਆਂ ਨੇ ਔਰ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ, ਕਿਉਂਕਿ ਇਹ ਬੜਾ ਪਵਿੱਤਰ ਤਿਉਹਾਰ ਹੈ, ਬਹੁਤ ਪਵਿੱਤਰ ਤਿਉਹਾਰ ਹੈ। ਆਓ ਆਪਾਂ ਗੱਲ ਕਰਦੇ ਹਾਂ ਕਿਸੇ ਭੈਣ ਦੇ ਨਾਲ, ਕੋਸ਼ਿਸ਼ ਕਰਦੇ ਹਾਂ ਜੇ ਕਿਸੇ ਭੈਣ ਨੇ ਸਾਡੇ ਨਾਲ ਗੱਲ ਕੀਤੀ ਤਾਂ ਮੈਂ ਤੁਹਾਨੂੰ ਇੱਕ ਵਾਰੀ ਪੂਰਾ ਦ੍ਰਿਸ਼ ਦਿਖਾ ਦਿੰਦਾ। ਪੂਰੀ ਦੁਕਾਨ ਸਜੀ ਹੋਈ ਹੈ, ਬਹੁਤ ਵਧੀਆ ਵਧੀਆ ਰੱਖੜੀਆਂ ਨੇ ਔਰ ਲੋਕ ਵੀ ਪੂਰੇ ਉਤਸ਼ਾਹ ਦੇ ਨਾਲ ਰੱਖੜੀਆਂ ਨੂੰ ਖਰੀਦ ਰਹੇ ਨੇ। ਆਓ ਆਪਾਂ ਗੱਲ ਕਰਦੇ, ਮੇਰੇ ਬਿਲਕੁਲ ਕੈਮਰੇ ਦੇ ਸਾਹਮਣੇ ਸਾਡਾ ਬੱਚਾ ਇੱਕ ਖੜਾ ਹੈ, ਉਹਦੇ ਨਾਲ ਗੱਲ ਕਰਦੇ ਹਾਂ। ਹਾਂ ਬੇਟਾ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਨੀਤ ਕੌਰ ਹੈ।
ਅ, ਬੇਟਾ ਪਰਨੀਤ ਕੌਰ, ਕੱਲ੍ਹ ਤੁਸੀਂ ਮੈਂ ਦੇਖਿਆ ਬਹੁਤ ਦੇਰ ਤੋਂ ਮੈਂ ਦੇਖ ਰਿਹਾ ਸੀ, ਤੁਸੀਂ ਬੜੇ ਚਾਅ ਦੇ ਨਾਲ ਚੁਣ ਚੁਣ ਕੇ ਆਪਣੇ ਵੀਰ ਲਈ ਰੱਖੜੀ ਦੇ ਧਾਗੇ ਚੁਣ ਰਹੇ ਹੋ, ਰੱਖੜੀ ਚੁਣ ਰਹੇ ਹੋ। ਇਹ ਪਵਿੱਤਰ ਤਿਉਹਾਰ ਹੈ, ਇਸ ਪਵਿੱਤਰ ਤਿਉਹਾਰ ਦੇ ਮੌਕੇ ਤੇ ਤੁਸੀਂ ਕਿਆ ਮੈਸੇਜ ਦੇਣਾ ਚਾਹੋਗੇ?
ਅ, ਇਸ ਤਿਉਹਾਰ ਦਾ ਸਾਰੀਆਂ ਭੈਣਾਂ ਨੂੰ ਚਾਅ ਹੁੰਦਾ ਹੈ ਕਿ ਇਹ ਤਿਉਹਾਰ ਰੱਖੜੀ ਆਵੇ ਤੇ ਅਸੀਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨੀਏ, ਹਨਾ।
ਬਿਲਕੁਲ।
ਤੇ ਬਸ ਅਪ- ਇਹੀ ਅਰਦਾਸ ਹੈ ਕਿ ਆਪਣੇ ਭਰਾਵਾਂ ਦੀ ਲੰਬੀ ਉਮਰ ਤੇ ਖੁਸ਼ੀਆਂ ਵਾਸਤੇ ਅਰਦਾਸ ਕਰਦੇ ਰਹਿੰਦੇ ਆ, ਭੈ- ਭੈਣਾਂ ਦੀ ਇਹੀ ਅਰਦਾਸ ਹੁੰਦੀ ਹੈ ਬਸ।
ਪਰ ਬੇਟਾ, ਜਿੱਥੇ ਭੈਣਾਂ ਅਰਦਾਸ ਕਰਦੀਆਂ ਨੇ ਨਾ ਆਪਣੇ ਭਰਾਵਾਂ ਲਈ, ਭਰਾ ਵੀ ਘੱਟ ਨਹੀਂ ਹੁੰਦੇ।
ਹਾਂਜੀ।
ਭਰਾ ਵੀ ਇਹੀ ਕਹਿੰਦੇ ਨੇ ਕਿ ਰੱਬਾ ਸਾਡੇ ਹਰ ਸਾਲ ਜਦ ਤੱਕ ਸਾਡੇ ਸਵਾਸ ਨੇ ਸਾਡੀ ਭੈਣ ਸਾਡੇ ਗੁੱਟ ਤੇ ਰੱਖੜੀ ਬੰਨ੍ਹਦੀ ਰਵੇ। ਬਹੁਤ ਬਹੁਤ ਸ਼ੁਕਰੀਆ ਬੇਟੇ ਪਰਨੀਤ ਕੌਰ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਮੈਂ ਹੁਣ ਆਪਣੀ ਵੀਡੀਓ ਨੂੰ ਸਮੇਟਦਾ ਹੋਇਆ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਦਵਾਂਗਾ, ਸਾਰੇ ਭੈਣ ਭਰਾਵਾਂ ਨੂੰ ਇੱਕ ਮੈਸੇਜ ਦਵਾਂਗਾ। ਦੋਸਤੋ, ਸਾਡਾ ਹਿੰਦੁਸਤਾਨ ਸਾਡਾ ਤਿਉਹਾਰਾਂ ਦਾ ਇੱਕ ਦੇਸ਼ ਹੈ, ਇਹਦੇ ਅੰਦਰ ਹਰ ਦਿਨ ਇੱਕ ਤਿਉਹਾਰ ਦਾ ਦਿਨ ਹੁੰਦਾ ਹੈ ਔਰ ਅਸੀਂ ਇਸੀ ਕਰਕੇ ਜੇ ਦੁਨੀਆ ਦੇ ਅੰਦਰ ਕਿਸੇ ਨੇ ਵਿਭਿੰਨਤਾ ਵਿੱਚ ਏਕਤਾ ਦੀ ਤਸਵੀਰ ਦੇਖਣੀ ਹੋਵੇ ਤਾਂ ਉਹ ਮੇਰਾ ਭਾਰਤ ਹੈ, ਉਹ ਮੇਰਾ ਹਿੰਦੁਸਤਾਨ ਹੈ, ਜਿੱਥੇ ਵਿਭਿੰਨਤਾ ਵਿੱਚ ਏਕਤਾ ਦੀ ਤਸਵੀਰ ਨਜ਼ਰ ਆਉਂਦੀ ਹੈ, ਜਿੱਥੇ ਸਾਰੇ ਲੋਕ ਆਪਣੇ ਜਾਂ ਆਪਣੇ ਆਪਣੇ ਧਰਮਾਂ ਨੂੰ ਆਪਣੇ ਧਰਮਾਂ ਦੇ ਅਨੁਸਾਰ ਮਨਾਉਂਦੇ ਨੇ, ਪੂਰੀ ਛੂਟ ਹੈ। ਇਹ ਇਹ ਹਿੰਦੁਸਤਾਨ ਇੱਕ ਐਸੀ ਧਰਤੀ ਹੈ ਜਿੱਥੇ ਹਰ ਧਰਮ ਧਰਮ ਪਨਪਦੇ ਪਨਪਦੇ ਨੇ ਔਰ ਹਰ ਇੱਕ ਨੂੰ ਆਪਣੇ ਮੁਤਾਬਕ ਆਪਣੇ ਦਿਨ ਤਿਉਹਾਰ ਮਨਾਉਣ ਦੀ ਪੂਰੀ ਆਜ਼ਾਦੀ ਹੈ। ਦੋਸਤੋ, ਅੱਜ ਇੰਨਾ ਹੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ ਔਰ ਤੁਸੀਂ ਇੱਕ ਵਾਰ ਫਿਰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਸਾਡਾ ਚੈਨਲ subscribe ਨਹੀਂ ਕੀਤਾ ਉਹ Rajesh sharma Basant ritu YouTube channel ਨੂੰ subscribe ਕਰਨ, ਵੀਡੀਓ ਨੂੰ ਲਾਈਕ ਕਰਨ ਔਰ ਸ਼ੇਅਰ ਕਰਨ। ਬਹੁਤ ਬਹੁਤ ਸ਼ੁਕਰੀਆ। ਰੱਖੜੀ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਦਿੰਦਾ ਹੋਇਆ, ਜੈ ਹਿੰਦ ਦੋਸਤੋ।
ਦੋਸਤੋ, ਆਓ ਬ- ਆਓ ਗੱਲ ਕਰਦੇ ਹਾਂ। ਸਾਡੀ ਭੈਣ ਖੜੀ ਹੈ ਦੁਕਾਨ ਦੇ ਅੰਦਰ, ਇਸ ਤੋਂ ਮੈਸੇਜ ਲੈਂਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ?
ਅੰਜਲੀ।
ਅੰਜਲੀ, ਅੱਜ ਕੱਲ ਰਾਖੀ ਦਾ ਤਿਉਹਾਰ ਹੈ। ਅੱਜ ਬਾਜ਼ਾਰਾਂ ਦੇ ਅੰਦਰ ਪੂਰੀਆਂ ਰੌਣਕਾਂ ਨੇ।
ਹਾਂਜੀ।
ਸਾਡੀਆਂ ਭੈਣਾਂ ਪੂਰੀ ਸ਼ੌਕ ਦੇ ਨਾਲ ਚੁਣ ਚੁਣ ਕੇ ਰਾਖੀ ਚੁਣ ਰਹੀਆਂ ਨੇ ਆਪਣੇ ਭਰਾਵਾਂ ਲਈ। ਹਰ ਭੈਣ ਦੀ ਕੋਸ਼ਿਸ਼ ਹੈ ਕਿ ਵਧੀਆ ਤੋਂ ਵਧੀਆ ਰਾਖੀ ਚੁਣ ਕੇ ਆਪਣੇ ਭਰਾ ਦੀ ਉਹ ਉਸ ਗੁੱਟ ਤੇ ਬੰਨਣ। ਤਾਂ ਤੁਸੀਂ ਇਸ ਰਾਖੀ ਦੇ ਤਿਉਹਾਰ ਤੇ ਭੈਣਾਂ ਨੂੰ, ਭਰਾਵਾਂ ਨੂੰ, ਸਮਾਜ ਨੂੰ ਕਿਆ ਮੈਸੇਜ ਦੇਣਾ ਚਾਹੋਗੇ?
ਹਾਂਜੀ। ਬਸ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਕਹਿੰਦੇ ਆ ਹੈਪੀ ਰਾਖੀ, ਖੁਸ਼ ਰਹੋ, ਆਪਣੇ ਬ੍ਰਦਰ ਤੋਂ ਰੱਖੜੀ ਬਣਵਾਓ, ਖੁਸ਼ ਰਹੋ, ਮਤਲਬ ਕਿ ਇੱਕ ਦੂਜੇ ਦਾ ਸਾਥ ਦਿਓ, ਸਪੋਰਟ ਕਰੋ, ਪਿਆਰ ਦਿਓ ਬਸ।
ਹਾਂ, ਦੇਖੋ ਜੀ, ਇਹ ਧਾਗੇ ਨੇ ਰੇਸ਼ਮ ਦੇ, ਇਹ ਧਾਗੇ ਇਹ ਧਾਗੇ ਧਾਗੇ ਤਾਂ ਰੇਸ਼ਮ ਦੇ ਨਹੀਂ, ਇਹ ਧਾਗੇ ਪਿਆਰ ਦੇ ਨੇ ਔਰ ਪਵਿੱਤਰ ਪਿਆਰ ਦੇ ਨੇ।
ਹਾਂਜੀ। ਹਾਂਜੀ। ਜੀ।
ਔਰ ਹਰ ਭਰਾ ਦਾ ਭਰਾ ਨੂੰ ਚਾਹੀਦਾ ਹੈ ਕਿ ਕੱਲ ਜਿਹੜਾ ਰਾਖੀ ਦਾ ਦਿਨ ਆ ਰਿਹਾ ਹੈ, ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ ਆਪਣੀ ਭੈਣ ਦੇ ਕੋਲ ਜਾ ਕੇ ਰੱਖੜੀ ਬਣਵਾਉਣ।
ਹਾਂਜੀ।
ਔਰ ਭੈਣਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਆਪਣੇ ਜੇ ਭਰਾ ਦੂਰ ਹੈ ਤਾਂ ਉਸਦੇ ਕੋਲ ਜਾ ਕੇ ਰੱਖੜੀ ਬੰਨਣ, ਕਿਉਂਕਿ ਕਈ ਵਾਰ ਭਰਾ ਬਿਜ਼ੀ ਵੀ ਹੁੰਦਾ ਹੈ।
ਜੀ।
ਤਾਂ ਦੋਸਤੋ, ਇਹ ਬੜਾ ਪਵਿੱਤਰ ਤਿਉਹਾਰ ਹੈ। ਅੰਜਲੀ ਦੇ ਤੁਸੀਂ ਇਹ ਵਿਚਾਰ ਸੁਣੇ, ਆਓ ਆਪਾਂ ਇਸ ਕੁੜੀਆ ਤੋਂ ਵੀ ਵਿਚਾਰ ਲੈਂਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ?
Sir, my name is Ritu.
क्या?
Ritu.
Ritu?
हाँ जी।
अरे वाह! ये जो जो हमारा चैनल, आपको पता है कि क्या नाम है इसका? Rajesh sharma Basant ritu YouTube channel, आपके नाम से ये चैनल है भाई। <laughs> तो ये राखी है कल, तो आप राखी के इस पावन त्योहार पे क्या मैसेज देना चाहोगे?
सर, मैं सबको ये मैसेज देना चाहती हूँ कि जो राखी का त्योहार होता है वो बहुत ही पवित्र होता है, भाई बहन के लिए बहुत ही शुभ माना जाता है। एक भाई अपनी बहन की रक्षा करे, इसलिए बहन अपने भाई को राखी बांधती है, ठीक है। ये जो त्योहार होता है वो सावन की माह के पूर्णिमा के दिन होता है और ये ये त्योहार हर एक बहनों के लिए बहुत ही महत्वपूर्ण और मायनेपूर्ण रहता है।
क्या बात है! बिल्कुल।
हाँ जी।
अच्छा अच्छा, तुम्हारा कहने का मतलब है कि ये जो त्योहार है, सब भाइयों को अपने बहनों की रक्षा के लिए रक्षाबंधन बनवाना चाहिए और उनकी रक्षा करनी चाहिए।
यस सर।
ये कोई पैसे का लेन देन वाला त्योहार नहीं है, ये प्यार का आदान प्रदान का त्योहार है।
हाँ जी सर। नहीं है, नहीं। सर, रक्षाबंधन का मतलब ही होता है कि रक्षा का बंधन, मतलब हर एक भाई अपनी बहन की रक्षा करता है।
बहुत बंधन, बिल्कुल बिल्कुल बिल्कुल। रितु, तुमने बहुत अच्छा मैसेज दिया और ये जो हमारा Rajesh sharma Basant ritu YouTube channel है, वो तुम्हारे नाम से ही तो है। बहुत बहुत शुक्रिया, thank you.
Thank you.
ਬੜੀ ਸੁਹਾਨੀ ਸ਼ਾਮ ਹੈ, ਇਹ ਸ਼ਾਮ ਬੜੀ ਸੁਹਾਨੀ ਹੈ ਪਟਿਆਲਾ ਵਿਖੇ। ਦੇਖੋ, ਪਰਮਾਤਮਾ ਦੀ ਕਿੱਡੀ ਕਿਰਪਾ ਹੈ, ਆਊਟਰ ਸਾਈਡ ਡੇਢ ਦੋ ਘੰਟੇ ਬਾਰਿਸ਼ ਹੋਈ ਹੈ, ਲੇਕਿਨ ਪਰਮਾਤਮਾ ਨੇ ਕਿਸੇ ਵੀ ਬਾਜ਼ਾਰ ਵਿੱਚ, ਜਿੱਥੇ ਬਾਜ਼ਾਰ ਰੱਖੜੀ ਨਾਲ ਸਜੇ ਹੋਏ ਨੇ, ਉੱਥੇ ਇੱਕ ਬੂੰਦ ਨਹੀਂ ਬਰਸਾਈ। ਔਰ ਇਹ ਰੱਬ ਦੀ ਦੇਖੋ ਕਿੱਡੀ ਮਿਹਰਬਾਨੀ ਹੈ, ਉਹ ਜਾਣਦਾ ਹੈ ਸਾਰੀਆਂ ਗੱਲਾਂ, ਉਹ ਬਿਨ ਬੋਲੇ ਹੀ ਜਾਣਦਾ ਹੈ। ਤਾਂ ਦੋਸਤੋ, ਆਓ, ਅਪ- ਮੈਂ ਇਸ ਵੇਲੇ ਤ੍ਰਿਪੜੀ ਟਾਊਨ ਪਟਿਆਲਾ ਵਿਖੇ ਹਾਂ ਔਰ ਮੈਂ ਬਾਜ਼ਾਰ ਤ੍ਰਿਪੜੀ ਦਾ ਸਬਜ਼ੀ ਵਾਲਾ ਚੌਂਕ ਮੇਨ ਬਾਜ਼ਾਰ ਹੈ ਜਿਹੜਾ, ਉੱਥੇ ਖੜਾ ਹਾਂ। ਆਓ, ਰੱਖੜੀਆਂ ਰੱਖੜੀਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਆਓ ਆਪਾਂ ਕਿਸੇ ਨਾ ਕਿਸੇ ਭੈਣ ਕੋਲੋਂ ਮੈਸੇਜ ਲੈਂਦੇ ਹਾਂ ਕਿ ਰੱਖੜੀ ਦੇ ਤਿਉਹਾਰ ਤੇ ਉਹ ਕੀ ਕਹਿਣਾ ਚਾਹੁੰਦੀਆਂ ਨੇ। ਦੋਸਤੋ, ਬਹੁਤ ਵਧੀਆ ਦੁਕਾਨ ਵਿੱਚ ਰੱਖੀ ਰੱਖੜੀਆਂ ਦੇ ਡੱਬੇ ਪਏ ਨੇ, ਬਹੁਤ ਸੋਹਣੀਆਂ ਸੋਹਣੀਆਂ ਰਾਖੀਆਂ ਨੇ। ਆਓ ਆਪਾਂ ਗੱਲ ਕਰਦੇ ਹਾਂ।
ਮੈਂ ਇਸ ਵੇਲੇ ਤ੍ਰਿਪੜੀ ਟਾਊਨ ਪਟਿਆਲਾ ਵਿਖੇ ਹਾਂ ਔਰ ਰਾਖੀ ਰੱਖੜੀ ਦਾ ਤਿਉਹਾਰ ਹੈ ਔਰ ਲੋਕ ਬੜੀਆਂ ਖਰੀਦਦਾਰੀ ਕਰ ਰਹੇ ਨੇ, ਦੁਕਾਨਾਂ ਵੀ ਸਜੀਆਂ ਹੋਈਆਂ ਨੇ ਔਰ ਹਰ ਭੈਣ ਆਪਣੇ ਵੀਰ ਦੇ ਲਈ ਚੁਣ ਚੁਣ ਕੇ ਵਧੀਆ ਤੋਂ ਵਧੀਆ ਰੱਖੜੀ ਖਰੀਦਣ ਦੀ ਕੋਸ਼ਿਸ਼ 'ਚ ਲੱਗੀਆਂ ਹੋਈਆਂ ਨੇ। ਔਰ ਆਪਾਂ ਮੈਸੇਜ ਵੀ ਲਵਾਂਗੇ ਕਿਸੇ ਭੈਣ ਤੋਂ, ਇਹ ਰੱਖੜੀ ਦਾ ਜਿਹੜਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਇਸ ਤੇ ਉਹ ਕੀ ਵਿਚਾਰ ਰੱਖਦੀਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ, ਇੱਕ ਮੈਸੇਜ ਵੀ ਲਵਾਂਗੇ। ਇਹ ਤੁਹਾਨੂੰ ਪਹਿਲਾਂ ਮੈਂ ਦੁਕਾਨ ਵਿਖਾ ਦੇਵਾਂ। ਸਾਡੇ ਵੀਰ ਨੇ ਬਹੁਤ ਦੁਕਾਨ ਸਜਾਈ ਹੋਈ ਹੈ, ਬਹੁਤ ਰ- ਰੰਗ ਬਰੰਗੀਆਂ ਰੱਖੜੀਆਂ ਲੱਗੀਆਂ ਹੋਈਆਂ ਨੇ ਔਰ ਸਜੀ ਹੋਈ ਹੈ ਦੁਕਾਨ ਔਰ ਗ੍ਰਾਹਕ ਵੀ ਇਹਨਾਂ ਤੇ ਇੱਥੇ ਰੱਖੜੀ ਖਰੀਦ ਰਹੇ ਨੇ। ਭੈਣਾਂ ਆਪਣੇ ਭਰਾਵਾਂ ਲਈ ਚੁਣ ਚੁਣ ਕੇ ਰੱਖੜੀ ਦੇ ਧਾਗੇ ਖਰੀਦ ਰਹੀਆਂ ਨੇ, ਰੱਖੜੀ ਖਰੀਦ ਰਹੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਭੈਣ ਤੋਂ ਇੱਕ ਮੈਸੇਜ ਜ਼ਰੂਰ ਲਵਾਂਗੇ ਅਸੀਂ, ਤਾਂ ਕਿ ਲੋਕ ਸਾਡੇ ਜਿੰਨੇ ਵੀ YouTube channel ਦੇ ਦਰਸ਼ਕ ਨੇ, ਉਹਨਾਂ ਨੂੰ ਵੀ ਇਹ ਤ੍ਰਿਪੜੀ ਟਾਊਨ ਪਟਿਆਲਾ, ਜਿਹੜਾ ਕਿ ਤ੍ਰਿਪੜੀ ਬਾਜ਼ਾਰ ਪੂਰੇ ਪਟਿਆਲਾ ਸ਼ਹਿਰ ਦਾ ਇੱਕ ਦਿਲ ਹੈ, ਔਰ ਇਹ ਤ੍ਰਿਪੜੀ ਬਾਜ਼ਾਰ, ਇਹ ਦਿਲ ਅੱਜ ਸਜਿਆ ਹੋਇਆ ਹੈ ਰਾਖੀ ਦੇ ਧਾਗਿਆਂ ਦੇ ਨਾਲ, ਸੋਹਣੀਆਂ ਸੋਹਣੀਆਂ ਰੱਖੜੀਆਂ ਦੇ ਨਾਲ। ਸਾਡੀਆਂ ਭੈਣਾਂ ਰੱਖੜੀ ਖਰੀਦ ਰਹੀਆਂ ਨੇ। ਆਓ ਆਪਾਂ ਇਸ ਭੈਣ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਇਸ ਰਾਖੀ ਦੇ ਤਿਉਹਾਰ 'ਚ ਉਹਨਾਂ ਨੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੈ ਔਰ ਵਧੀਆ ਚੁਣ ਚੁਣ ਕੇ ਮੈਂ ਦੇਖਿਆ ਉਹ ਰੱਖੜੀ ਚੁਣ ਰਹੀਆਂ ਨੇ ਔਰ ਭੈਣਾਂ ਸਾਰੀਆਂ ਆਪਣੇ ਵੀਰਾਂ ਦੇ ਲਈ। ਆਓ ਆਪਾਂ ਗੱਲ ਕਰਦੇ ਹਾਂ ਇਸ ਭੈਣ ਦੇ ਨਾਲ। ਇਸ ਵੇਲੇ ਤ੍ਰਿਪੜੀ ਟਾਊਨ ਪਟਿਆਲਾ ਦੇ ਮੇਨ ਚੌਂਕ, ਜਿਹਨੂੰ ਕਿ ਸਬਜ਼ੀ ਵਾਲਾ ਚੌਂਕ ਵੀ ਕਿਹਾ ਜਾਂਦਾ ਹੈ, ਔਰ ਇਹ ਨਾਲ ਹੀ ਇੱਥੇ ਬਿਲਕੁਲ ਥਾਣਾ ਵੀ ਬਿਲਕੁਲ ਨੇੜੇ ਹੈ। ਇਹ ਤੁਹਾਨੂੰ ਚੌਂਕ 'ਚ ਰਾਖੀ ਦੇ ਦੇਖੋ ਧਾਗੇ ਲਟਕੇ ਹੋਏ ਨੇ, ਰੱਖੀਆਂ ਹਰ ਪਾਸੇ ਦੋਨੋਂ ਸਾਈਡ ਲੋਕ ਰੱਖੜੀ ਰੱਖੜੀਆਂ ਖਰੀਦ ਰਹੇ ਨੇ। ਔਰ ਮੈਂ ਕੋਸ਼ਿਸ਼ ਕਰਾਂਗਾ ਤੁਹਾਡੀ ਗੱਲਬਾਤ ਵੀ ਕਰਾਉਣ ਦੀ, ਕਿਸੇ ਭੈਣ ਤੋਂ ਆਪਾਂ ਮੈਸੇਜ ਵੀ ਲਵਾਂਗੇ। ਇਹ ਰਾਖੀ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ। ਦੋਸਤੋ, ਤ੍ਰਿਪੜੀ ਬਾਜ਼ਾਰ ਵਿੱਚ ਹਾਂ, ਆਓ ਆਪਾਂ ਗੱਲ ਕਰਦੇ ਹਾਂ। ਇੱਕ ਬੱਚਾ, ਬੜਾ ਪਿਆਰਾ ਬੱਚਾ ਬਿਲਕੁਲ ਮੇਰੇ ਕੈਮਰੇ ਦੇ ਸਾਹਮਣੇ ਹੈ ਔਰ ਇਸ ਬੱਚੇ ਤੋਂ ਆਪਾਂ ਮੈਸੇਜ ਲੈਂਦੇ ਹਾਂ। ਹਾਂ ਬੇਟਾ, ਤੁਹਾਡਾ ਕੀ ਨਾਮ ਹੈ?
ਯੁਕਤਾ।
ਅੱਛਾ ਬੇਟੇ, ਤੁਸੀਂ ਬੜਾ ਮੁਸਕਰਾਉਂਦਾ ਹੋਇਆ ਚਿਹਰਾ ਮੇਰੇ ਬੱਚੇ ਦਾ, ਔਰ ਅੱਜ ਇਹ ਰੱਖੜੀ ਦਾ ਤਿਉਹਾਰ ਕੱਲ ਹੈ ਔਰ ਤੁਸੀਂ ਰੱਖੜੀ ਦੀ ਤਿਆਰੀ ਵੀ ਕੀਤੀ ਹੋਏਗੀ। ਤੁਸੀਂ ਰੱਖੜੀ ਦੇ ਕੀ ਮੈਸੇਜ ਦੇਣਾ ਚਾਹੋਗੇ ਭੈਣਾਂ ਨੂੰ ਔਰ ਭਰਾਵਾਂ ਨੂੰ?
ਭੈਣਾਂ ਨੂੰ ਵੀ ਤੁਸੀਂ ਆਪਣੇ ਭਰਾ- ਭਾਈਆਂ ਦੇ ਘਰ ਜਾਓ, ਠੀਕ ਹੈ, ਰਾਖੀ ਲੈ ਕੇ ਉਹਨਾਂ ਨੂੰ ਮਿਠਾਈ ਵੀ ਦਿਓ ਤੇ ਭਾਈਆਂ ਨੂੰ ਇਹੀ ਸੰਦੇਸ਼ ਹੈ ਵੀ ਜਿਹੜੇ ਤੁਹਾਡੀ ਭੈਣਾਂ ਨੇ ਉਹਨਾਂ ਦੀ ਰੱਖਿਆ ਕਰੋ, ਠੀਕ ਹੈ। ਉਹ ਤੁਹਾਨੂੰ ਬੜੇ ਪਿਆਰ ਨਾਲ ਰੱਖੜੀਆਂ ਬੰਨ੍ਹਦੀਆਂ ਨੇ, ਠੀਕ ਹੈ, ਬੜੇ ਦਿਲ ਨਾਲ ਇੱਕ ਇੱਕ ਰੱਖੜੀ ਚੁਣ ਕੇ, ਠੀਕ ਹੈ, ਬੜੇ ਪਿਆਰ ਨਾਲ ਤੇ ਬਸ ਤੇ ਗਿਫਟ ਵੀ ਦੇਣਾ ਹੁੰਦਾ ਭਾਈਆਂ ਨੂੰ, ਉਹ ਬਹੁਤ ਜ਼ਰੂਰੀ ਹੈ।
ਹਾਂ, ਬੰਨ੍ਹਦੀਆਂ ਨੇ। ਹਾਂ ਹਾਂ ਬੇਟੇ, ਇਹ ਦੇਖੋ, ਭੈਣਾਂ ਭੈਣਾਂ ਨੂੰ ਕੋਈ ਗਿਫਟ ਦੀ ਵੈਸੇ ਲੋੜ ਵੀ ਨਹੀਂ, ਭੈਣਾਂ ਨੂੰ ਪੈਸੇ ਦੀ ਵੀ ਲੋੜ ਨਹੀਂ, ਸਿਰਫ ਭੈਣਾਂ ਨੂੰ ਆਪਣੇ ਭਰਾਵਾਂ ਦੇ ਪਿਆਰ ਦੀ ਲੋੜ ਹੈ, ਉਹਨਾਂ ਦੀ ਬਲੇਸਿੰਗ ਦੀ ਲੋੜ ਹੈ।
ਹਾਂਜੀ
ਤਾਂ ਤਾਂ ਤੁਹਾਡਾ ਕਹਿਣ ਦਾ ਮਤਲਬ ਹੈ ਸਾਰੇ ਭਰਾਵਾਂ ਦਾ ਫਰਜ਼ ਬਣਦਾ ਹੈ ਕਿ ਉਹ ਟਾਈਮ ਸਿਰ ਜਾ ਕੇ ਆਪਣੀ ਭੈਣਾਂ ਤੋਂ ਰੱਖੜੀ ਬਣਵਾਉਣ ਔਰ ਉਹਨਾਂ ਤੋਂ ਪਿਆਰ ਲੈਣ।
ਹਾਂਜੀ
ਇਹੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ, thank you ਬੇਟਾ, Thank you.
ਵੈਲ।
ਦਰਸ਼ਕੋ, ਇਸ ਵੇਲੇ ਮੈਂ ਕੋਹਲੀ ਸਵੀਟ ਚੌਂਕ ਵਿਖੇ ਹਾਂ ਔਰ ਕੋਹਲੀ ਸਵੀਟ ਪੂਰੀ ਸਜੀ ਹੈ ਔਰ ਰਸ਼ ਵੀ ਪੂਰਾ ਖਚਾ ਖਚ ਹੈ, ਔਰ ਮੈਂ ਤੁਹਾਨੂੰ ਵਿਖਾਉਂਦਾ ਹਾਂ ਕਿ ਲੋਕ ਕਿਸ ਤਰ੍ਹਾਂ ਆਪਣੀ ਪਰਚੇਸਿੰਗ ਕਰ ਰਹੇ ਨੇ।
ਇਹ ਕੋਹਲੀ ਸਵੀਟ ਪਟਿਆਲਾ, ਤ੍ਰਿਪੜੀ ਟਾਊਨ ਪਟਿਆਲਾ ਵਿਖੇ ਲੋਕ ਮਠਾਈਆਂ ਖਰੀਦ ਰਹੇ ਖਰੀਦ ਰਹੇ ਨੇ। ਕੱਲ ਰਾਖੀ ਦੇ ਤਿਉਹਾਰ ਦੀ ਲੋਕ ਹਰ ਬੰਦਾ ਤਿਆਰੀ ਕਰ ਰਿਹਾ ਹੈ। ਔਰ ਦਰਸ਼ਕੋ, ਆਓ ਤੁਹਾਨੂੰ ਮੈਂ ਉਸ ਰਾਖੀ ਵਾਲੀ ਦੁਕਾਨ ਤੇ ਵੀ ਲੈ ਚੱਲਦਾ ਜਿੱਥੇ ਬਹੁਤ ਰਸ਼ ਹੈ। ਇਹ ਕੋਹਲੀ ਸਵੀਟ ਦੀ ਦੁਕਾਨ ਹੈ ਔਰ ਕੋਹਲੀ ਸਵੀਟ ਚੌਂਕ 'ਚ ਮੈਂ ਇਸ ਵੇਲੇ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਰਿਹਾ ਹਾਂ ਕਿ ਦੁਕਾਨ ਵੀ ਸਜੀ ਪਈ ਹੈ ਔਰ ਬਹੁਤ ਰਸ਼ ਹੈ। ਉਹ ਭਰਾਵਾ, ਮੈਂ ਵੀ ਇੱਧਰ ਹੋ ਜਾ, ਸਾਈਡ ਤੇ ਹੋ ਜਾ, ਮੈਂ ਵੀਡੀਓ ਕਰਦਾ ਮੈਂ, ਤੂੰ ਵਿੱਚ ਆ ਗਿਆ। उधर हो जाओ, इधर हो। मैं तो मैं तो ਮੀਡੀਆ ਵਾਲਾ ਬੰਦਾ हूँ, तुम इधर हो जाओ। ਮੈਂ ਬਿਲਕੁਲ ਹੌਲੀ ਹੌਲੀ ਕਦਮ ਨਾਲ ਕਦਮ ਮਿਲਾਉਂਦਾ ਹੋਇਆ ਤ੍ਰਿਪੜੀ ਬਾਜ਼ਾਰ ਦਾ ਤੁਹਾਨੂੰ ਇਹ ਦ੍ਰਿਸ਼ ਦਿਖਾ ਰਿਹਾ ਹਾਂ। ਖਚਾ ਖਚ ਤ੍ਰਿਪੜੀ ਭਰੀ ਹੋਈ ਹੈ ਔਰ ਬਹੁਤ ਰਸ਼ ਹੈ ਤ੍ਰਿਪੜੀ ਦੇ ਅੰਦਰ। ਆਓ ਤੁਹਾਨੂੰ ਕਿਸੇ ਹੋਰ ਪਾਸੇ ਲੈ ਚੱਲਦੇ ਹਾਂ ਔਰ ਵਿਖਾਉਂਦੇ ਹਾਂ ਤ੍ਰਿਪੜੀ ਵਿੱਚ ਲੋਕਾਂ ਦੇ ਮਨਾਂ ਦੇ ਅੰਦਰ ਰਾਖੀ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ। ਪੂਰਾ ਬਾਜ਼ਾਰ ਖਚਾ ਖਚ ਭਰਿਆ ਹੋਇਆ ਹੈ।